ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਆਪਣੇ ਕੋਲੇ ਬਾਈ ਗੁਰਦੀਪ ਜੀ ਪੇਸ਼ੈਂਟ ਹੈਗੇ ਸੀਗੇ ਫਿਸਟੂਲਾ ਦੇ, ਭਗੰਦਰ ਦੀ ਬਿਮਾਰੀ ਦੇ, ਤੇ ਇਹਨਾਂ ਦਾ ਫੀਡਬੈਕ ਜਾਣਾਂਗੇ। ਕਾਫੀ ਟਾਈਮ ਤੋਂ ਇਹ ਪਰੇਸ਼ਾਨ ਸੀਗੇ। ਬਾਈ ਜੀ, ਕਿਵੇਂ ਹੋ ਤੁਸੀਂ?
ਬਿਲਕੁਲ ਠੀਕ ਹੈ ਜੀ।
ਕਿੰਨੇ ਸਮੇਂ ਤੋਂ ਇਹ ਤੁਹਾਨੂੰ ਤਕਲੀਫ ਸੀਗੀ?
ਮੈਨੂੰ ਬਹੁਤ ਟਾਈਮ ਤੋਂ ਜੀ, ਘੱਟੋ ਘੱਟ ਦਸ ਪੰਦਰਾਂ ਸਾਲ ਤੋਂ ਜੀ।
ਅੱਛਾ, ਤੇ ਕਿੰਨਾ ਕੁ ਇਲਾਜ ਕਰਵਾ ਚੁੱਕੇ ਸੀਗੇ?
ਹਾਂਜੀ। ਇਲਾਜ ਮੈਂ ਬਹੁਤ ਕਰਵਾਈ। ਪਹਿਲਾਂ ਮੈਂ ਉਰੀ ਸੰਗਰੂਰ ਕਰਾ ਕੇ ਗਿਆ ਕੌਂਸਲ ਦੇ ਜੀ, ਫਿਰ ਮੈਂ ਲੁਧਿਆਣੇ ਕਰਵਾਇਆ ਜੀ ਜਨਤਾ ਪੈਲਸ ਦੇ, ਪਰ ਉੱਥੇ ਮੈਂ ਬਿਲਕੁਲ ਠੀਕ ਨਹੀਂ ਹੋਇਆ, ਸਮਾਂ 'ਤੇ ਜ਼ਿਆਦਾ ਵੱਧ ਗਿਆ ਜੀ।
ਅੱਛਾ।
ਹਾਂਜੀ, ਅਤੇ ਤਿੰਨ ਮਹੀਨੇ ਮੈਂ ਲਗਾਤਾਰ ਉੱਥੇ ਹੀ ਜਾਂਦਾ ਰਿਹਾ ਜੀ, ਪਰ ਕੋਈ ਇਲਾਜ ਨਹੀਂ ਮਿਲਿਆ।
ਅੱਛਾ।
ਫਿਰ ਮੈਂ ਬਾਅਦ 'ਚ ਦਵਾਈਆਂ ਹੋਰ ਖਾ ਕੇ ਵੀ ਥੋੜ੍ਹਾ ਜਿਹਾ ਉਹ ਹੋਇਆ, ਫਿਰ ਮੈਂ ਤੁਹਾਡਾ ਪਤਾ ਲੱਗਿਆ, ਉਰੇ ਆਇਆ, ਉਰੇ ਆ ਕੇ ਮੈਨੂੰ ਬਿਲਕੁਲ ਠੀਕ ਹੈ ਜੀ।
ਅੱਛਾ, ਆਪਣੇ ਕੋਲੇ ਕਿੰਨਾ ਟਾਈਮ ਤੁਹਾਡਾ ਇਲਾਜ ਚੱਲਿਆ?
ਆਪਣੇ ਕੋਲੇ ਮਹੀਨਾ ਕੁ ਹੋਇਆ ਜੀ।
ਅੱਛਾ, ਤੇ ਹੁਣ ਤੁਸੀਂ ਕਿਵੇਂ ਫੀਲ ਕਰਦੇ ਹੋ ਆਪਦੇ ਆਪ?
ਹਾਂਜੀ। ਹੁਣ ਮੈਂ ਬਿਲਕੁਲ ਠੀਕ ਹਾਂ ਜੀ।
ਅੱਛਾ, ਇਸ ਬਿਮਾਰੀ ਦੇ ਵਿੱਚ ਦੋਸਤੋ, ਜਦੋਂ ਮਰੀਜ਼ ਪੰਦਰਾਂ ਵੀਹ ਸਾਲ ਤੋਂ ਭਗੰਦਰ ਦੀ ਬਿਮਾਰੀ ਨਾਲ ਪੀੜਤ ਹੁੰਦਾ ਤਾਂ ਉਹ ਮਾਨਸਿਕ ਰੂਪ ਦੇ ਵਿੱਚ ਵੀ ਕਾਫੀ ਜ਼ਿਆਦਾ ਪ੍ਰਤਾੜਿਤ ਹੁੰਦਾ ਤੇ ਕਾਫੀ ਜ਼ਿਆਦਾ ਕਾਫੀ ਜ਼ਿਆਦਾ ਬੁਰਾ ਹਾਲ ਸੀਗਾ ਇਸ ਵੀਰ ਦਾ। ਜੋ ਇਹਨਾਂ ਨੂੰ ਤਕਲੀਫ ਹੈਗੀ ਸੀ ਭਗੰਦਰ ਦੀ, ਉਹ ਤਾਂ ਹੈਗੀ ਸੀਗੀ, ਉਸ ਦੇ ਨਾਲ ਨਾਲ ਮਾਨਸਿਕ ਰੂਪ ਦੇ ਵਿੱਚ ਵੀ ਕਾਫੀ ਪ੍ਰਭਾਵਿਤ ਹੋਏ ਹੋਏ ਸੀਗੇ ਤੇ ਇਹਨਾਂ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਇਹ ਇੰਨੀ ਛੇਤੀ ਠੀਕ ਹੋ ਸਕਦੇ ਆ। ਇਸ ਕਰਕੇ ਅਸੀਂ ਇਹਨਾਂ ਦਾ ਬਿਨਾਂ ਚੀਰ ਫਾੜ ਤੋਂ ਸ਼ਾਰ ਸੂਤਰ ਵਿਧੀ ਨਾਲ, ਜੋ ਆਯੁਰਵੇਦ ਦੀ ਬਹੁਤ ਹੀ ਬੈਸਟ ਟੈਕਨੋਲੋਜੀ ਹੈ, ਉਸ ਦੇ ਦੁਆਰਾ ਇਲਾਜ ਕੀਤਾ ਤੇ ਪ੍ਰਮਾਤਮਾ ਦੀ ਕਿਰਪਾ ਨਾਲ, ਉਸ ਬੇਅੰਤ ਜੋ ਮਾਲਕ ਹੈ ਉਸ ਦੀ ਕਿਰਪਾ ਨਾਲ ਇਹ ਵੀਰ ਹੁਣ ਠੀਕ ਠਾਕ ਨੇਗੇ। ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਜਿਵੇਂ ਮੈਂ ਉੱਥੇ ਗਿਆ ਸੀਗਾ ਜੀ ਲੁਧਿਆਣੇ, ਉਹਨਾਂ ਨੇ ਮੈਨੂੰ ਕਿਹਾ ਵੀ ਇਹਦੇ ਨਾਲ ਕੈਂਸਰ ਵੀ ਹੋ ਜੂ, ਜੇ ਆਹ ਵੀ ਹੋ ਜੂਗਾ। ਉਹਦੇ ਨਾਲ ਮੇਰੇ ਦਿਮਾਗ ਨੂੰ ਥੋੜ੍ਹਾ ਜਿਹਾ ਉਹ ਹੋ ਗਿਆ ਜੀ, ਉਹਦੇ ਨਾਲ ਮੈਨੂੰ ਥੋੜ੍ਹਾ ਜਿਹਾ ਲੱਗ ਗਿਆ ਸੀਗਾ ਰਹਿਣ।
ਹੂੰ।
ਮੈਂ ਤੁਹਾਡੇ ਕੋਲ ਆਇਆ, ਸੋਨੇ ਕਿਹਾ ਵੀ ਇਹ ਬਿਮਾਰੀ ਕੋਈ ਲੈਦਾ ਵਾ, ਇਹ ਬਿਮਾਰੀ ਇਹਦੇ ਨਾਲ ਕੋਈ ਉਹ ਨਹੀਂ ਹੈਗੀ।
ਹਾਂਜੀ।
ਉਹ ਬਿਮਾਰੀ ਹੁਣ ਮੈਂ ਬਿਲਕੁਲ ਠੀਕ ਹਾਂ ਜੀ।
ਹੂੰ। ਦੇਖੋ, ਮੈਂ ਆਪਣੇ ਕਾਫੀ ਪੋਡਕਾਸਟ ਦੇ ਵਿੱਚ ਜਾਂ ਆਰਟੀਕਲ ਵੀ ਲਿਖ ਦਿਆਂਗੇ, ਉਹਦੇ ਵਿੱਚ ਵੀ ਮੈਂ ਆਪਣੇ ਮਰੀਜ਼ਾਂ ਨੂੰ ਇਹੀ ਦੱਸਣ ਦੀ ਕੋਸ਼ਿਸ਼ ਕਰਦਾ, ਗੁਦਾ ਰੋਗ ਦੇ ਵਿੱਚ ਬਵਾਸੀਰ, ਭਗੰਦਰ ਅਲੱਗ ਬਿਮਾਰੀ ਹੁੰਦੀ ਆ ਔਰ ਕੈਂਸਰ ਦੀ ਨਾਮੁਰਾਦ ਬਿਮਾਰੀ ਉਹ ਵੱਖਰੀ ਬਿਮਾਰੀ ਹੁੰਦੀ ਆ। ਇਹ ਕਹਿ ਦੇਣਾ ਬਿਲਕੁਲ ਗਲਤ ਹੁੰਦਾ ਕਿ ਬਵਾਸੀਰ ਜਾਂ ਭਗੰਦਰ ਤੋਂ ਬਾਅਦ ਕੈਂਸਰ ਬਣ ਜਾਊਗਾ, ਐਵੇਂ ਐਵੇਂ ਕੁਛ ਨਹੀਂ ਹੁੰਦਾ। ਇਸ ਕਰਕੇ ਆਪਾਂ ਜਾਗਰੂਕ ਬਣੀਏ, ਸਤਰਕ ਬਣੀਏ। ਠੀਕ ਹੈ ਜੀ, ਧੰਨਵਾਦ।
ਹਾਂਜੀ, ਠੀਕ, ਧੰਨਵਾਦ।